ਹਾਂਜੀ ਸਰ, ਅੱਜ ਬੁਢਲਾਡਾ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਚਵਾਣਾ ਸਾਹਿਬ ਅ, ਸਮੇਤ ਅਸੀਂ ਮੀਟਿੰਗ ਬਰੇ ਕਰਕੇ ਆਏ ਹਾਂ। ਮੰਡੇਰ ਸਾਹਿਬ ਦੇ ਉਰੇ ਹੁਣ ਗ੍ਰਹਿ ਵਿਖੇ ਅਸੀਂ ਪ੍ਰੈਸ ਸੰਬੋਧਨ ਕਰ ਰਹੇ ਹਾਂ। ਅ, ਜਿਹੜਾ ਸਾਡਾ ਵਿਸ਼ਾ ਹੈ, ਉਹ ਵਿਸਾਖੀ ਦਾ ਜਿਹੜਾ ਖਾਲਸਾ ਪੰਥ ਦਾ ਜਨਮ ਹੈ, ਉਹਦੀ ਕਾਨਫਰੰਸ ਤਖਤ ਦਮਦਮਾ ਸਾਹਿਬ ਵਿਖੇ ਉਹਦੇ ਸੱਦੇ ਦੇਣ ਆਏ ਹਾਂ। ਐਤਕੀ ਬਹੁਤ ਜ਼ਰੂਰੀ ਹੈ ਕਿ ਸਿੱਖ ਪੰਥ ਆਪਣਾ ਇਕੱਠਾ ਹੋ ਕੇ ਏਕਾ ਦਿਖਾਏ, ਕਿਉਂਕਿ ਸਾਡੇ ਉੱਤੇ ਬਹੁਤ ਵੱਡੇ ਅ, ਹਮਲੇ ਹੋ ਰਹੇ ਆ, ਜਿਹਦੇ ਵਿੱਚ ਗ੍ਰਹਿ ਮੰਤਰੀ ਨੇ ਰਾਜ ਸਭਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਅਤੇ ਸੰਤ ਜਰਨੈਲ ਸਿੰਘ ਦਾ ਮਖੌਲ ਉਡਾਇਆ ਹੈਗਾ ਔਰ ਟਿੱਚਰਾਂ ਮਾਰੀਆਂ, ਤਾਨੇ ਮਾਰੇ ਆ। ਜਿੱਥੇ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੋਰਿਆ, ਉੱਥੇ ਅਸੀਂ ਇਸ ਦੇਸ਼ ਦੇ ਵਿੱਚ ਬਹੁਤ ਵਾਰੀ ਅ, ਸਾਡੇ ਨਾਲ ਘੱਲੂਘਾਰਾ ਹੋਇਆ, ਜਿਸ ਵਿੱਚ ਉੱਨੀ ਸੌ ਚੁਰਾਸੀ 'ਚ ਹਮਲੇ ਹਰਮੰਦਰ ਸਾਹਿਬ, ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋਏ ਆ ਔਰ ਨਾਲ ਹੀ ਅ, ਨਵੰਬਰ ਦੇ ਵਿੱਚ ਸਿੱਖਾਂ ਦਾ ਕਤਲੇਆਮ ਸਮੂਹ ਭਾਰਤ ਦੇ ਵਿੱਚ, ਖਾਸ ਕਰਕੇ ਦਿੱਲੀ 'ਚ ਬਹੁਤ ਬੇਰਹਿਮੀ ਨਾਲ ਹੋਇਆ। ਸਾਡੇ ਪੱਖ 'ਚ ਕੋਈ ਨਹੀਂ ਬੋਲਿਆ ਹੈਗਾ ਔਰ ਇੱਥੇ ਦੀਆਂ ਕਾਨੂੰਨ ਦੀਆਂ ਸੰਸਥਾਵਾਂ, ਸੁਪਰੀਮ ਕੋਰਟ ਆਦਿ ਨੇ ਉਸ ਪੱਧਰ ਦੀ ਨਾ ਕੋਈ ਪਕੜ ਕੀਤੀ ਹੈ, ਨਾ ਸਜ਼ਾ ਦਿੱਤੀ ਹੈ, ਜਿਹਦੇ ਨਾਲ ਅਸੀਂ ਕਹਿ ਸਕੀਏ ਕਿ ਇਹ ਦੇਸ਼ ਸਾਡੇ ਹੱਕਾਂ ਤੇ ਪਹਿਰਾ ਦੇ ਰਿਹਾ। ਜਿੱਥੇ ਛੇਵੇਂ ਪਾਤਸ਼ਾਹੀ ਨੇ ਸਾਨੂੰ ਆਪਣੇ ਪੈਰਾਂ ਤੇ ਖੜ੍ਹਾ ਹੋਣ ਵਾਸਤੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈਗਾ ਔਰ ਸਾਨੂੰ ਆਪਣੇ ਹੱਕਾਂ ਦੀ ਲੜਾਈ ਕਰਨ ਦਾ ਸਿਧਾਂਤ ਦਿੱਤਾ ਹੈ, ਉੱਥੇ ਅੱਜ ਸਿੱਖ ਕੌਮ ਦੀ ਲੋੜ ਹੈ ਕਿ ਉਹ ਆਪਣਾ ਦੇਸ਼ ਮੰਗੇ। ਇਹ ਦੇਸ਼ ਤਾਂ ਜ਼ਰੂਰੀ ਹੈ ਕਿਉਂਕਿ ਸਿੱਖਾਂ ਦੀ ਗੱਲ ਅੱਜ ਕੋਈ ਨਹੀਂ ਕਰਦਾ। ਕੈਨੇਡਾ, ਅਮਰੀਕਾ ਦੇ ਵਿੱਚ ਭਾਰਤ ਦੇ ਖੁਫੀਆ ਏਜੰਸੀਆਂ, ਹੋਮ ਮਿਨਿਸਟਰ, ਪ੍ਰਧਾਨ ਮੰਤਰੀ ਆਫਿਸ, ਡਿਫੈਂਸ ਮਿਨਿਸਟਰ, ਅ, ਜਿਹੜਾ ਬਾਹਰਲੇ ਦੇਸ਼ਾਂ ਦਾ ਮਿਨਿਸਟਰ ਹੈ, ਸਾਰਿਆਂ ਨੇ ਰੌ ਸਮੇਤ ਉੱਥੇ ਸਿੱਖਾਂ ਦਾ ਕਤਲ ਕੀਤਾ ਹੈਗਾ। ਨਾਲ ਗਵਾਂਢੀ ਪਾਕਿਸਤਾਨ 'ਚ ਕੀਤਾ ਹੈ, ਪੰਜਾਬ ਹਰਿਆਣੇ 'ਚ ਕੀਤਾ ਹੈ ਔਰ ਇਹ ਲਗਾਤਾਰ ਕੋਈ ਵੀ ਸਾਡੇ ਪਿੱਠ ਤੇ ਖੜ੍ਹਾ ਨਹੀਂ ਹੈਗਾ ਜਿਹੜੀ ਸਾਡੀ ਆਵਾਜ਼ ਬੁਲੰਦ ਕਰੇ। ਜੇ ਸਾਡਾ ਆਪਣਾ ਦੇਸ਼ ਹੋਵੇ, ਜਿਵੇਂ ਅ, ਅਸੀਂ ਦੇਖਦੇ ਹਾਂ ਮੌਰੀਸ਼ਸ 'ਚ ਹਿੰਦੂਆਂ ਦੇ ਪੱਖ 'ਚ ਭਾਰਤ ਜਾ ਕੇ ਬੋਲਦਾ, ਖੜ੍ਹਦਾ, ਉਹਨਾਂ ਦੀ ਸਹਾਇਤਾ ਕਰਦਾ ਹੈ, ਜੋ ਕਿ ਇੱਕ ਦੇਸ਼ ਕਰ ਸਕਦਾ। ਸਾਡੀ ਆਵਾਜ਼ ਗੁਰਸਿੱਖੀ ਦੀ ਯੂਨਾਈਟਿਡ ਨੇਸ਼ਨ 'ਚ ਵੀ ਬੁਲੰਦ ਹੋਣੀ ਚਾਹੀਦੀ ਹੈ ਔਰ ਜਿੱਥੇ ਜਿੱਥੇ ਸਿੱਖ ਵੱਸਦੇ ਹੈ, ਉਹਨਾਂ ਦੇ ਮਸਲੇ ਅਸੀਂ ਚਾਹੁੰਦੇ ਹਾਂ ਕਿ ਕੋਈ ਦੇਸ਼ ਉਹਨਾਂ ਦੇ ਉੱਤੇ ਨਿਗਾਹ ਰੱਖੇ। ਬਹੁਤ ਅਫਸੋਸ ਦੀ ਗੱਲ ਹੈ ਕਿ ਭਾਵੇਂ ਸਰਦਾਰ ਮਨਮੋਹਨ ਸਿੰਘ ਇਸ ਦੇ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਫਰਾਂਸ 'ਚ ਸਾਡੇ ਪੱਗਾਂ ਦਾ ਮਸਲਾ ਨਹੀਂ ਉਹਨਾਂ ਤੋਂ ਹੱਲ ਹੋਇਆ ਹੈਗਾ। ਸੋ ਅਸੀਂ ਸਮਝਦੇ ਹਾਂ ਕਿ ਜਿੰਨੀ ਦੇਰ ਆਪਣਾ ਨਿਰੋਲ ਦੇਸ਼ ਨਹੀਂ ਹੋਊਗਾ, ਸਾਡੇ ਪਾਣੀ ਨਹੀਂ ਬਚ ਸਕਦੇ, ਸਾਡਾ ਨੌਜਵਾਨ ਜਿਹੜੇ ਨਸ਼ੇ ਦੀ ਨਦੀ ਵਗ ਰਹੀ ਹੈ ਉਸ ਤੋਂ ਨਹੀਂ ਬਚ ਸਕਦੇ ਹੈਗੇ। ਇਹ ਸਾਡੇ ਲਈ ਬਹੁਤ ਜ਼ਰੂਰੀ ਹੈ।
ਸਰ, ਹੋਰ ਨਸ਼ੇ ਬਾਰੇ ਕੀ ਕਹਿਣਾ ਚਾਹੋਗੇ ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ ਨਸ਼ੇ ਬਾਰੇ?
ਆ ਜਾਓ ਅੰਕਲ ਜੀ, ਆ ਜਾਓ।
ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦ ਖਾਲਸਾ ਪੰਥ ਸਿਰਜਿਆ ਸੀਗਾ, ਉਸ ਸਮੇਂ ਉਹਨਾਂ ਨੇ ਸਖਤ ਹਦਾਇਤ ਸਾਨੂੰ ਕੀਤੀ ਸੀ ਨਸ਼ਿਆਂ ਤੋਂ ਦੂਰ ਰੱਖਣ ਦੀ। ਅੱਜ ਜਿਹੜੀ ਖਾਲਸਾ ਸੋਚ ਹੈ, ਉਹ ਚਾਹੇ ਚੁਰਾਸੀ 'ਚ ਮਾਵਾਂ ਨੇ ਆਪਣੇ ਬੱਚਿਆਂ ਦੀ ਜਾਨ ਬਚਾਉਣ ਵਾਸਤੇ ਕੇਸ ਕਤਲ ਕਰਕੇ ਮਜਬੂਰ ਕੀਤਾ ਬੱਚਿਆਂ ਨੂੰ ਕਿ ਤੁਸੀਂ ਕਹੋ ਕਿ ਤੁਸੀਂ ਹਿੰਦੂ ਹੋ, ਜਿਹੜਾ ਸਾਡਾ ਧਰਮ ਤਬਦੀਲ ਇਹ ਦੇਸ਼ ਕਰ ਰਿਹਾ, ਕੋਹ ਕੋਹ ਕੇ, ਮਾਰ ਮਾਰ ਕੇ, ਸਾਡੇ ਉੱਤੇ ਕਾਨੂੰਨੇ ਕਾਨੂੰਨ ਲਾ ਕੇ, ਜਿਹੜੇ ਸਾਡੇ ਪ੍ਰਚਾਰਕ ਨਸ਼ਿਆਂ ਦੇ ਬਰਖਲਾਫ ਤੁਰਦੇ ਆ ਉਹਨਾਂ ਦੇ ਉੱਤੇ ਐਨ ਐਸ ਏ ਦੇ ਕੇਸ ਲਾ ਕੇ, ਜੋ ਕਿ ਉਸ ਸਮੇਂ ਦੇ ਰੌਲਟ ਐਕਟ ਜਿਹਦੇ ਅਧੀਨ ਜਲਿਆਂਵਾਲਾ ਬਾਗ ਹੋਇਆ ਸੀਗਾ, ਉਹ ਕਾਨੂੰਨੇ ਕਾਨੂੰਨ ਸਾਡੇ ਕੌਮ ਦੇ ਉੱਤੇ ਬਰਸਾਏ ਜਾ ਰਹੇ ਹਨ। ਸਾਡਾ ਕਤਲੇਆਮ ਹੋਇਆ, ਜਸਵੰਤ ਸਿੰਘ ਖਾਲੜਾ ਨੇ ਉਸ ਸਮੇਂ ਪੱਚੀ ਹਜ਼ਾਰ ਲਾਸ਼ਾਂ ਇਕੱਲੇ ਮਾਝੇ ਦੀਆਂ ਸ਼ਮਸ਼ਾਨ ਘਾਟਾਂ 'ਚ ਕੱਢ ਕੇ ਦਿੱਤੀਆਂ ਸੀਗੀਆਂ। ਔਰ ਇਹ ਸਾਰਾ ਕਿਉਂ ਹੋ ਰਿਹਾ? ਕਿਉਂਕਿ ਭਾਰਤ ਨੇ ਇੱਕ ਸਾਜ਼ਿਸ਼ ਰਚੀ ਹੈ, ਜਿਹੜੀ ਧਾਰਾ ਪੱਚੀ ਭਾਰਤ ਦੇ ਕਾਨੂੰਨ ਸੰਵਿਧਾਨ 'ਚ ਕਹਿੰਦੀ ਹੈ ਕਿ ਸਿੱਖ ਹਿੰਦੂ ਹੈਗੇ ਆ, ਜਦ ਕਿ ਗੁਰੂ ਗ੍ਰੰਥ ਸਾਹਿਬ ਅੰਗ ਗਿਆਰਾਂ ਸੌ ਛੱਤੀ ਉੱਤੇ ਸਪਸ਼ਟ ਕਹਿੰਦੇ ਆ, ਨਾ ਹਮ ਹਿੰਦੂ ਨਾ ਮੁਸਲਮਾਨ। ਤੇ ਇਹ ਸਾਡਾ ਧਰਮ।